ਆਸਾ ਮਹਲਾ ਪਹਿਲਾ। ਤਿਤੁਕਾ। ਕੋਈ ਭੀਖਕ ਭੀਖਿਆ ਖਾਏ, ਕੋਈ ਰਾਜਾ ਰਹਿਆ ਸਮਾਏ। ਕਿਸੀ ਮਾਨ ਕਿਸੈ ਅਪਮਾਨ, ਢਾਹਿ ਉਸਾਰੇ ਧਰੇ ਧਿਆਨ। ਤੁਝ ਤੇ ਵੱਡਾ ਨਾਹੀ ਕੋਏ, ਕਿਸ ਵੇਖਾਲੀ ਚੰਗਾ ਹੋਏ। ਮੈਂ ਤਾਂ ਨਾਮ ਤੇਰਾ ਆਧਾਰ, ਤੂੰ ਦਾਤਾ ਕਰਨਹਾਰ ਦਾਤਾਰ। ਰਹਾਉ। ਵਾਟ ਨਾ ਪਾਵੂੰ ਵੀਗਾ ਜਾਊਂ, ਦਰਗਾਹ ਬੈਸਣ ਨਾਹੀ ਥਾਉ। ਮਨ ਕਾ ਅੰਧੁਲਾ ਮਾਇਆ ਕਾ ਬੰਧ, ਖੀਨ ਖਰਾਬ ਹੋਵੈ ਨਿਤ ਕੰਧ। ਖਾਨ ਜੀਵਨ ਕੀ ਬੋਤੀ ਆਸ, ਲੇਖੈ ਤੇਰੈ ਸਾਸ ਗਿਰਾਸ। ਅਹਿਨਿਸ ਅੰਧੁਲੇ ਦੀਪਕ ਦੇ, ਭਵਜਲ ਡੂਬਤ ਚਿੰਤ ਕਰੇ। ਕਹੇ ਸੁਣੇ ਜੋ ਮਾਨੇ ਨਾਉ, ਹੂੰ ਬਲਿਹਾਰੈ ਤਾ ਕੈ ਜਾਉ। ਨਾਨਕ ਏਕ ਕਹੈ ਅਰਦਾਸ, ਜੀਉ ਪਿੰਡ ਸਭ ਤੇਰੈ ਪਾਸ। ਜਾਂ ਤੂੰ ਦੇਹਿ ਜਪੀ ਤੇਰਾ ਨਾਉ, ਦਰਗਾਹ ਬੈਸਨ ਹੋਵੈ ਥਾਉ। ਜਾਂ ਤੁਧ ਭਾਵੈ ਤਾਂ ਦੁਰਮਤਿ ਜਾਏ, ਗਿਆਨ ਰਤਨ ਮਨ ਵਸੈ ਆਏ। ਨਦਰ ਕਰੇ ਤਾਂ ਸਤਿਗੁਰ ਮਿਲੈ, ਪ੍ਰਣਵਤ ਨਾਨਕ ਭਵਜਲ ਤਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ 18ਵਾਂ ਸ਼ਬਦ ਅੱਜ ਅਸੀਂ ਵਿਚਾਰ ਕਰਦੇ ਹਾਂ। ਤੋ ਰਹਾਉ ਦੀ ਪੰਕਤੀ, ਜਿਸ ਵਿੱਚ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ, ਮੈਂ ਤਾਂ ਨਾਮ ਤੇਰਾ ਆਧਾਰ, ਤੂੰ ਦਾਤਾ ਕਰਨਹਾਰ ਕਰਤਾਰ। ਹੇ ਪ੍ਰਭੂ, ਮੈਨੂੰ ਤਾਂ ਕੇਵਲ ਤੇਰੇ ਨਾਮ ਦਾ ਹੀ ਆਸਰਾ ਹੈ, ਆਧਾਰ। ਯਾਨੀ ਤੇਰੇ ਨਾਮ ਦੇ ਆਧਾਰ ਤੇ, ਤੇਰੇ ਨਾਮ ਦੇ ਆਸਰੇ, ਤੇਰੇ ਨਾਮ ਚੋਂ ਜੋ ਮੈਨੂੰ ਰਹਿਬਰੀ ਮਿਲਦੀ ਹੈ, ਉਸ ਆਸਰੇ ਹੀ ਮੈਂ ਜੀਵਨ ਜਿਉਂਦਾ ਹਾਂ, ਉਸ ਦਾ ਹੀ ਮੈਨੂੰ ਆਸਰਾ ਹੈ। ਤੂੰ ਦਾਤਾ ਕਰਨਹਾਰ ਦਾਤਾਰ। ਤੂੰ ਦਾਤਾ ਹੀ ਹੈ ਜੋ ਸਾਰੀ ਸ੍ਰਿਸ਼ਟੀ ਨੂੰ ਕਰਨਹਾਰ ਹੈ ਅਤੇ ਸਾਰੀ ਸ੍ਰਿਸ਼ਟੀ ਦਾ ਦਾਤਾ ਵੀ ਦੇਣ ਵਾਲਾ ਹੈ ਤੇ ਕਰਤਾਰ, ਤੂੰ ਕਰਤਾ ਵੀ ਹੈ ਸਾਰੀ ਸ੍ਰਿਸ਼ਟੀ ਦਾ। ਸਾਰੀ ਸ੍ਰਿਸ਼ਟੀ ਨੂੰ ਬਣਾ ਕੇ ਉਹਨੂੰ ਦਾਤਾਂ ਦੇਣ ਵਾਲਾ ਹੀ ਤੂੰ ਹੀ ਪ੍ਰਭੂ ਹੈ। ਇਸ ਲਈ ਮੈਨੂੰ ਤੇ ਕੇਵਲ ਤੇਰੀ ਉਸ ਹਸਤੀ, ਤੇਰੀ ਉਸ ਹੋਂਦ, ਉਸ ਨਾਮ ਦਾ ਹੀ ਆਧਾਰ ਆਸਰਾ ਹੈ। ਉਂਝ ਆਮ ਦੁਨੀਆ ਦੀ ਗੱਲ ਫਿਰ ਬਾਕੀ ਸ਼ਬਦ ਵਿੱਚ ਗੁਰੂ ਸਾਹਿਬ ਕਰਦੇ ਨੇ। ਇੱਥੇ ਇੱਕ ਚੀਜ਼ ਖਿਆਲ ਕਰੀਏ ਕਿ ਇਸ ਸ਼ਬਦ ਦੀ ਸਿਰਲੇਖ ਆਸਾ ਮਹਲਾ ਪਹਿਲਾ ਤਿਤੁਕਾ। ਆਸਾ ਮਹਲਾ ਪਹਿਲਾ, ਪਹਿਲੇ ਗੁਰੂ ਜੀ ਦਾ ਸ਼ਬਦ ਆਸਾ ਰਾਗ ਅੰਦਰ। ਤਿਤੁਕਾ, ਅਸੀਂ ਕਿਤੇ ਭੁਲੇਖਾ ਨਾ ਖਾਈਏ ਕਿ ਕੋਈ ਭੀਖਕ ਭੀਖਿਆ ਖਾਏ ਇੱਕ ਤੁਕ, ਕੋਈ ਰਾਜਾ ਰਹਿਆ ਸਮਾਏ ਦੂਜੀ ਤੁਕ। ਇਸ ਤਰ੍ਹਾਂ ਕਰਕੇ ਇਹ ਤੁਕਬੰਦੀ ਨਾ ਗਿਣੀਏ, ਇਸ ਤਰ੍ਹਾਂ ਇਹ ਛੇ ਤੁਕਾਂ ਬਣ ਜਾਂਦੀਆਂ ਨੇ ਇੱਕ ਬੰਦ ਵਿੱਚ।
ਲੇਕਿਨ ਦਰਅਸਲ ਇੱਥੇ ਤੁਸੀਂ ਸ਼ਬਦ ਦੀ ਕਾਵਿ ਰਚਨਾ ਦਾ ਢੰਗ ਦੇਖੋ। ਕੋਈ ਭੀਖਕ ਭੀਖਿਆ ਖਾਏ, ਕੋਈ ਰਾਜਾ ਰਹਿਆ ਸਮਾਏ। ਖਾਏ ਤੇ ਸਮਾਏ, ਇਹ ਇਹਨਾਂ ਦਾ ਆਪਸੀ ਆਖਰੀ ਅੱਖਰਾਂ ਦਾ ਜੋੜ ਹੈ। ਫਿਰ ਕਿਸ ਹੀ ਮਾਨ ਕਿਸੈ ਅਪਮਾਨ, ਢਾਹੇ ਉਸਾਰੇ ਧਰੇ ਧਿਆਨ। ਇਹਨਾਂ ਦੇ ਆਖਰੀ ਲਫ਼ਜ਼ ਅਪਮਾਨ ਤੇ ਧਿਆਨ ਦਾ ਸੰਜੋਗ ਹੈ। ਫਿਰ ਤੁਝ ਤੇ ਵੱਡਾ ਨਾਹੀ ਕੋਏ, ਕਿਸ ਵੇਖਾਲੀ ਚੰਗਾ ਹੋਏ। ਕੋਏ ਤੇ ਹੋਏ, ਇਹ ਆਖਰੀ ਦੋ ਜਿਹੜੀਆਂ ਤੁਕਾਂ ਹੁੰਦੀਆਂ ਨੇ, ਯਾਨੀ ਪੰਜਵੀਂ ਤੇ ਛੇਵੀਂ ਜਿਹੜੀ ਸਾਨੂੰ ਦਿਸਦੀ ਹੈ, ਇਹਨਾਂ ਦੇ ਆਖਰੀ ਦੋ ਲਫ਼ਜ਼ ਕੋਏ ਤੇ ਹੋਏ ਮਿਲਦਾ ਹੈ। ਇਸ ਦਾ ਮਤਲਬ ਹੈ ਦੋ ਦੋ ਤੁਕਾਂ ਮਿਲਾ ਕੇ ਇੱਕ ਤੁਕ ਗਿਣੀ ਗਈ ਹੈ। ਤੇ ਇਸ ਤਰ੍ਹਾਂ ਛੇ ਤੁਕਾਂ ਦੀਆਂ ਤਿੰਨ ਹੀ ਤੁਕਾਂ ਬਣਦੀਆਂ ਨੇ ਤਿਤੁਕਾ। ਇਸ ਹਿਸਾਬ ਨਾਲ ਇਹਨਾਂ ਨੂੰ ਤਿੰਨ ਤੁਕਾਂ ਗਿਣਨਾ ਹੈ। ਇਹ ਕੋਈ ਭੀਖਕ ਭੀਖਿਆ ਖਾਏ, ਇਸ ਨੂੰ ਪੂਰੀ ਤੁਕ ਨਹੀਂ ਸਮਝਣਾ। ਇਹਦੇ ਅਗਲੀ ਜਿਹੜੀ ਹੈ ਕੋਈ ਰਾਜਾ ਰਹਿਆ ਸਮਾਏ, ਇਹ ਮਿਲਾ ਕੇ ਇੱਕ ਤੁਕ ਗਿਣੀ ਗਈ ਹੈ, ਤਾਂ ਇਹ ਤਿਤੁਕਾ ਕਿਹਾ ਗਿਆ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਮੈਨੂੰ ਵੀ ਪ੍ਰਭੂ ਦਾ ਆਸਰਾ, ਜੋ ਦਾਤਾ ਵੀ ਹੈ ਤੇ ਸ੍ਰਿਸ਼ਟੀ ਬਣਾਉਣ ਵਾਲਾ ਵੀ ਹੈ। ਪਰ ਆਮ ਦੁਨੀਆ ਦੀ ਹਾਲਤ ਇਹ ਹੈ ਕਿ ਕੋਈ ਭੀਖਕ ਭੀਖਿਆ ਖਾਏ, ਕੋਈ ਮੰਗਤਾ ਬਣ ਕੇ ਉਸ ਪਰਮਾਤਮਾ ਦਾ ਆਸਰਾ ਛੱਡ ਕੇ ਮੰਗਤਾ ਬਣ ਜਾਂਦਾ ਹੈ। ਜਿੰਨੀ ਕੁ ਸਮਰੱਥਾ ਮਿਹਨਤ ਉਹਨੂੰ ਕਰਨ ਦੀ ਦਿੱਤੀ ਹੈ ਪ੍ਰਭੂ ਨੇ, ਉਹ ਵੀ ਨਹੀਂ ਕਰਦਾ ਤੇ ਮੰਗਣ ਲਈ ਘਰ ਘਰ ਤੁਰ ਪੈਂਦਾ, ਮੁਹਤਾਜ ਹੋ ਜਾਂਦਾ ਦੁਨੀਆ ਦਾ। ਕੋਈ ਭੀਖਕ ਭੀਖਿਆ ਖਾਏ, ਭਿੱਖਿਆ ਮੰਗ ਕੇ ਖਾਂਦਾ ਹੈ। ਕੋਈ ਰਾਜਾ ਰਹਿਆ ਸਮਾਏ, ਤੇ ਕੋਈ ਰਾਜਾ ਬਣ ਬੈਠਾ ਹੈ ਆਪਣੀ ਬਲ ਸ਼ਕਤੀ ਨਾਲ, ਤੇ ਉਸ ਨੂੰ ਰਾਜ ਮਦ ਦੇ ਹੰਕਾਰ ਵਿੱਚ, ਉਸ ਵਿੱਚ ਮਸਤ ਹੈ। ਉਸ ਨੂੰ ਇਹ ਨਹੀਂ ਪਤਾ ਕਿ ਇਹ ਮੈਨੂੰ ਜਿਹੜੀ ਮਿਲੀ ਹੈ ਰਾਜ ਭਾਗ ਦੀ ਸੱਤਾ, ਇਹ ਵੀ ਉਸ ਪ੍ਰਭੂ ਦੀ ਹੀ ਮਿਹਰ ਹੈ। ਕਿਸੀ ਮਾਨ ਕਿਸੈ ਅਪਮਾਨ, ਕਿਸੇ ਨੂੰ ਸੰਸਾਰ ਤੇ ਮਾਨ ਪ੍ਰਾਪਤ ਹੁੰਦਾ ਹੈ, ਕਿਸੇ ਨੂੰ ਅਪਮਾਨ ਪ੍ਰਾਪਤ ਹੁੰਦਾ ਹੈ। ਮਾਣ ਵਾਲਾ ਮਾਣ ਵਿੱਚ ਹੰਕਾਰਿਆ ਫਿਰਦਾ ਤੇ ਅਪਮਾਨ ਵਾਲਾ ਹੀਨ ਭਾਵ ਵਿੱਚ ਗਰਸਿਆ ਰਹਿੰਦਾ ਹੈ। ਨਾ ਤੇ ਕਿਸੇ ਨੂੰ ਮਾਣ ਮਿਲਣ ਤੇ ਹੰਕਾਰ ਵਿੱਚ ਆਉਣ ਦੀ ਜ਼ਰੂਰਤ ਹੈ ਤੇ ਨਾ ਕਿਸੇ ਨੂੰ ਕਿਸੇ ਦਾ ਅਪਮਾਨ ਹੋ ਜਾਏ ਤੇ ਉਸ ਨੂੰ ਹੀਨ ਭਾਵ ਵਿੱਚ ਆਉਣ ਦੀ ਲੋੜ ਹੈ, ਕਿਉਂਕਿ ਕੋਈ ਕਿਸੇ ਦਾ ਸਹੀ ਮਾਇਨੇ 'ਚ ਅਪਮਾਨ ਜਾਂ ਮਾਣ ਨਹੀਂ ਕਰ ਸਕਦਾ। ਅਸੀਂ ਆਪਣਾ ਮਾਣ ਆਪ ਹੀ ਗਵਾਉਂਦੇ ਹਾਂ, ਆਪਣਾ ਅਪਮਾਨ ਵੀ ਆਪ ਹੀ ਕਰਦੇ ਹਾਂ। ਜਿਸ ਤਰ੍ਹਾਂ ਇਨਸਾਨ ਮਨ ਦੇ ਢੇਅ ਚੜ੍ਹ ਕੇ, ਵਿਕਾਰਾਂ ਦੇ ਢੇਅ ਚੜ੍ਹ ਕੇ, ਨਾਮ ਤੋਂ ਖੁੰਝ ਕੇ ਆਪਣਾ ਅਪਮਾਨ ਕਰਦਾ ਹੈ, ਇਤਨਾ ਕੋਈ ਦੂਜਾ ਵੀ ਨਹੀਂ ਕਰ ਸਕਦਾ। ਅਸੀਂ ਆਪਣੀ ਬੇਇੱਜ਼ਤੀ ਆਪ ਹੀ ਕਰਦੇ ਹਾਂ ਜਦੋਂ ਅਸੀਂ ਆਪਣਾ ਅਸਲਾ ਭੁੱਲ ਜਾਂਦੇ ਹਾਂ, ਆਪਣਾ ਮੁੱਢ ਭੁੱਲ ਜਾਂਦੇ ਹਾਂ, ਮੂਲ ਭੁੱਲ ਜਾਂਦੇ ਹਾਂ ਆਪਣਾ। ਢਾਹੇ ਉਸਾਰੇ ਧਰੇ ਧਿਆਨ। ਉਹ ਅਕਾਲ ਪੁਰਖ ਵਾਹਿਗੁਰੂ ਹੀ ਸਾਰੀ ਸ਼ਕਤੀ ਦਾ ਮਾਲਕ ਹੈ। ਉਹ ਸਾਰੀ ਸ੍ਰਿਸ਼ਟੀ ਨੂੰ ਬਣਾ ਕੇ, ਮੁੜ ਕੇ ਢਾਹ ਕੇ ਤੇ ਉਹਦਾ ਸਾਰੇ ਦਾ ਧਿਆਨ ਵੀ ਕਰ ਸਕਦਾ ਹੈ। ਉਹ ਸਾਰੀ ਤਾਕਤ ਹੀ ਉਸ ਵਾਹਿਗੁਰੂ ਕੋਲ ਹੈ। ਤੁਝ ਤੇ ਵੱਡਾ ਨਾਹੀ ਕੋਏ, ਉਸ ਤੋਂ ਵੱਡਾ ਤੇ ਕੋਈ ਹੈ ਹੀ ਨਹੀਂ, ਤੇਰੇ ਤੋਂ ਬਿਨਾਂ ਪ੍ਰਭੂ ਕੋਈ ਨਹੀਂ ਹੈ। ਕਿਸ ਵੇਖਾਲੀ ਚੰਗਾ ਹੋਏ, ਇਹ ਕਿਵੇਂ ਚੰਗਾ ਹੋ ਸਕਦਾ ਹੈ ਕਿ ਮੈਂ ਤੇਰੇ ਵਰਗਾ ਕਿਸੇ ਹੋਰ ਨੂੰ ਦੱਸਣ ਦੀ ਕੋਸ਼ਿਸ਼ ਕਰਾਂ, ਪਰ ਤੇਰੇ ਵਰਗਾ ਕੋਈ ਨਹੀਂ ਹੈ। ਇਹ ਸਾਰੀਆਂ ਜਿਹੜੀਆਂ ਸਾਡੀਆਂ ਕਮੀਆਂ ਪੇਸ਼ੀਆਂ ਨੇ ਜਾਂ ਸਾਡੇ ਗੁਣ ਨੇ ਜਾਂ ਸਾਡੀਆਂ ਪ੍ਰਾਪਤੀਆਂ ਨੇ, ਇਹ ਸਭ ਉਸ ਪ੍ਰਭੂ ਦੇ ਆਸਰੇ ਓਟ ਵਿੱਚ ਹੈ। ਪਰ ਇਨਸਾਨ ਪ੍ਰਭੂ ਦਾ ਆਸਰਾ ਓਟ ਨਹੀਂ ਲੈਂਦਾ। ਕੋਈ ਆਪਣੇ ਆਪ ਨੂੰ ਭਿਖਾਰੀ ਸਮਝਣ ਲੱਗ ਪੈਂਦਾ ਵੀ ਮੈਂ ਜੰਮਿਆ ਹੀ ਭਿਖਾਰੀ ਹਾਂ। ਕੋਈ ਆਪ ਨੂੰ ਸਮਝਦਾ ਕਿ ਮੈਂ ਹੈ ਹੀ ਬੇਇੱਜ਼ਤੀ ਜੋਗਾ ਹਾਂ। ਜਿਸ ਤਰ੍ਹਾਂ ਅਸੀਂ ਇੱਥੇ ਇੱਕ ਦ੍ਰਿਸ਼ਟਾਂਤ ਲੈ ਸਕਦੇ ਹਾਂ ਕਿ ਸਾਡੇ ਭਾਰਤ ਵਿੱਚ ਜ਼ਾਤ ਪਾਤ ਬੜੀ ਮਸ਼ਹੂਰ ਹੈ।
ਪਰ ਜਿਨ੍ਹਾਂ ਨੂੰ ਛੋਟੀ ਜਾਤ ਦਾ ਗਰਦਾਨਿਆ ਗਿਆ, ਹਾਲਾਂਕਿ ਹੁੰਦਾ ਕੋਈ ਛੋਟੀ ਜਾਤ ਦਾ ਨਹੀਂ, ਸਭ ਇਨਸਾਨ ਹਨ, ਇੱਕ ਬਰਾਬਰ ਹਨ, ਪਰ ਆਦਤ ਪੈ ਗਈ ਹੈ, ਵਾਦੀ ਪੈ ਗਈ ਹੈ, ਜਿਨ੍ਹਾਂ ਨੂੰ ਛੋਟੀ ਜਾਤ ਦਾ ਗਰਦਾਨਿਆ ਗਿਆ, ਉਹ ਸੱਚਮੁੱਚ ਹੀ ਸਮਝਣ ਲੱਗਦੇ ਨੇ ਅਸੀਂ ਹੈ ਹੀ ਛੋਟੇ ਹਾਂ, ਅਸੀਂ ਹੈ ਹੀ ਘਟੀਆ ਹਾਂ, ਅਸੀਂ ਕਿਸੇ ਦੇ ਛੂਹਣ ਜੋਗੇ ਨਹੀਂ ਹਾਂ, ਅਸੀਂ ਇਹ ਵੱਡੀਆਂ ਜਾਤਾਂ ਵਾਲੀ ਤਰ੍ਹਾਂ ਕਰਮ ਕਰਨਾ ਸਾਡਾ ਹੱਕ ਨਹੀਂ। ਉਹ ਵੀ ਮੰਨ ਬੈਠੇ ਨੇ ਇਸ ਚੀਜ਼ ਨੂੰ, ਹਾਲਾਂਕਿ ਐਸਾ ਨਹੀਂ। ਜਿਨ੍ਹਾਂ ਨੇ ਨਹੀਂ ਮੰਨਿਆ, ਨਹੀਂ ਮੰਨਿਆ, ਭਗਤਾਂ ਨੇ, ਭਗਤ ਰਵਿਦਾਸ ਜੀ, ਨਾਮਦੇਵ ਜੀ ਆਦਿ ਜਿਹੜੇ ਭਗਤ, ਜਿਨ੍ਹਾਂ ਨੂੰ ਵੀ ਆਖੀ ਜਾਂਦੀ ਹੈ ਖੋਤੀ ਜਾਤ, ਛੋਟੀ ਵਿੱਚੋਂ ਸਨ, ਲੇਕਿਨ ਉਹਨਾਂ ਨੇ ਇਸ ਚੀਜ਼ ਦੀ ਪਰਵਾਹ ਨਹੀਂ ਕਰਕੇ, ਬਲਕਿ ਉਹਨਾਂ ਨੇ ਉੱਚ ਜ਼ਾਤੀਆਂ ਨੂੰ ਠੋਕ ਵਜਾ ਕੇ ਕਿਹਾ ਕਿ ਅਸੀਂ ਤੁਸੀਂ ਬਰਾਬਰ ਹਾਂ, ਤੁਹਾਡੇ ਵਾਸਤੇ ਕੋਈ ਪ੍ਰਮਾਤਮਾ ਨੇ ਕੋਈ ਵੱਖਰਾ ਸਰੀਰ ਨਹੀਂ ਦਿੱਤਾ, ਵੱਖਰਾ ਲੋਹ ਮਿੱਝ ਨਹੀਂ ਦਿੱਤੀ, ਉਹੋ ਜਿਹਾ ਸਰੀਰ ਸਾਡਾ, ਉਹੋ ਜਿਹਾ ਤੁਹਾਡਾ ਹੈ, ਤੇ ਉਹੀ ਤਰੀਕਾ ਤੁਹਾਡਾ ਜਨਮ ਲੈ ਕੇ ਆਉਣ ਦਾ, ਉਹੀ ਸਾਡਾ ਹੈ, ਤੁਸੀਂ ਉੱਚੇ ਨਹੀਂ ਤੇ ਅਸੀਂ ਨੀਵੇਂ ਨਹੀਂ। ਉਹਨਾਂ ਨੂੰ ਇਹ ਹੀਨ ਭਾਵ ਪ੍ਰਵਾਨ ਨਹੀਂ ਹੋਇਆ। ਪਰ ਆਮ ਇਨਸਾਨ ਜਿਹਨੂੰ ਪਰਮਾਤਮਾ ਦਾ ਆਸਰਾ ਨਹੀਂ, ਉਹ ਨਹੀਂ ਕਰ ਸਕਦਾ। ਭਗਤਾਂ ਨੂੰ ਪ੍ਰਭੂ ਦਾ ਆਸਰਾ ਸੀ, ਉਹਨਾਂ ਨੂੰ ਵੀ ਇਹ ਗੱਲ ਜਿਹੜੀ ਰਹਾਉ ਦੀ ਪੰਕਤੀ ਹੈ, ਮੈਂ ਤਾਂ ਨਾਮ ਤੇਰਾ ਆਧਾਰ, ਉਹਨੂੰ ਨਾਮ ਦਾ ਆਧਾਰ ਸੀ, ਤਾਂ ਉਹ ਲੋਕ ਉਹਨਾਂ ਨੂੰ ਛੋਟੀ ਜਾਤ ਦਾ ਕਹਿੰਦੇ ਸਨ, ਪਰ ਉਹ ਹੀਨ ਭਾਵ ਵਿੱਚ ਨਹੀਂ ਆਏ। ਦੂਜੇ ਪਾਸੇ ਜਿਹੜੇ ਸੌਖੇ ਲੋਕ ਹਨ, ਉਹ ਮਾਣ ਦੇ ਅਪਮਾਨ ਵਿੱਚ ਆ ਜਾਂਦੇ, ਲੋਕਾਂ ਦਾ ਅਪਮਾਨ ਕਰਨ ਲੱਗ ਪੈਂਦੇ ਨੇ, ਹੰਕਾਰ ਵਿੱਚ ਆ ਜਾਂਦੇ ਨੇ। ਤੋ ਨਾਮੀ ਬੰਦੇ ਜਿਹੜੇ ਨੇ, ਉਹ ਸੌਖੇ ਹੋਣਗੇ, ਅਮੀਰ ਹੋਣਗੇ ਤੇ ਹੰਕਾਰ ਵਿੱਚ ਨਹੀਂ ਆਉਂਦੇ, ਤੇ ਜੇ ਛੋਟੇ ਹੋਣਗੇ, ਲੋਕ ਉਹਨੂੰ ਨਿੰਦਦੇ ਹੋਣਗੇ, ਤੇ ਉਹ ਹੀਨ ਭਾਵ ਵਿੱਚ ਨਹੀਂ ਆਉਂਦੇ। ਵਾਟ ਨਾ ਪਾਵੂੰ ਵੀਂਗਾ ਜਾਊਂ ਵੀਂਗਾ। ਮੈਂ ਸਹੀ ਜੀਵਨ ਦਾ ਰਾਹ ਨਹੀਂ ਲੱਭ ਰਿਹਾ, ਜੀਵਨ ਜੁਗਤੀ ਮੈਨੂੰ ਸਮਝ ਨਹੀਂ ਆ ਰਹੀ, ਤੇ ਟੇਢੀ ਮੇਢੀ ਚਾਲ ਚੱਲਦਾ ਹਾਂ ਦੁਨੀਆ ਤੇ। ਮੈਂ ਵਿਕਾਰੀ ਕਰਮ, ਹਉਮੈ ਵਾਲੇ ਕੰਮ, ਮੋਹ ਮਾਇਆ ਵਾਲੇ ਕੰਮ, ਡਿੰਗੀ ਚਾਲ ਮੈਂ ਚੱਲ ਰਿਹਾ ਹਾਂ। ਦਰਗਾਹ ਬੈਸਣ ਨਾਹੀ ਥਾਉ। ਐਸਾ ਜੀਵਨ ਜੀਉਣ ਨਾਲ ਫਿਰ ਪ੍ਰਭੂ ਦੀ ਦਰਗਾਹ ਵਿੱਚ ਟਿਕਾਣਾ ਨਹੀਂ ਮਿਲਦਾ, ਭਾਵ ਪ੍ਰਭੂ ਦਾ ਅਨੁਭਵ ਨਹੀਂ ਹੁੰਦਾ, ਪ੍ਰਭੂ ਦੀ ਸਮਾਈ ਨਹੀਂ ਹੁੰਦੀ। ਮਨ ਕਾ ਅੰਧੁਲਾ ਮਾਇਆ ਕਾ ਬੰਦ। ਜਿਸ ਬੰਦੇ ਨੂੰ ਮਾਇਆ ਦੇ ਬੰਧਨ ਪਏ ਨੇ, ਉਹ ਮਨ ਕਰਕੇ ਮਾਨੋ ਅੰਧਾ ਹੋ ਜਾਂਦਾ ਹੈ। ਅੱਖਾਂ ਭਾਵੇਂ ਖੁੱਲ੍ਹੀਆਂ ਰਹਿਣਗੀਆਂ, ਉਹਦੀਆਂ ਅੱਖਾਂ ਠੀਕ ਹੋਣਗੀਆਂ ਸਰੀਰਕ, ਪਰ ਮਨ ਦੇ ਨੇਤਰ ਉਹਦੇ ਨਹੀਂ ਖੁੱਲ੍ਹੇ। ਗਿਆਨ ਦੇ ਨੇਤਰ ਨਾ ਖੁੱਲ੍ਹਣ ਦੇ ਕਾਰਨ ਉਹ ਅਗਿਆਨਤਾ ਦੇ ਅੰਧੇਰੇ ਵਿੱਚ ਅੰਧਿਆਂ ਵਾਲੇ ਕਰਮ ਹੀ ਕਰਦਾ ਰਹਿੰਦਾ ਹੈ। ਖੀਨ ਖਰਾਬ ਹੋਵੈ ਨਿਤ ਕੰਦ, ਕੰਦ ਮਾਅਨੇ ਸਰੀਰ। ਇਸ ਵਾਸਤੇ ਫਿਰ ਉਹ ਵਿਕਾਰਾਂ ਵਿੱਚ ਖੱਪ ਖੱਪ ਕੇ ਉਹ ਹਰ ਵੇਲੇ ਆਪਣੀ ਖੁਆਰੀ ਹੀ ਕਰਦਾ ਰਹਿੰਦਾ ਹੈ ਤੇ ਉਹਦਾ ਸਰੀਰ ਵੀ ਵਿਕਾਰ ਭੋਗ ਭੋਗ ਕੇ ਉਹ ਛਿਜਦਾ ਜਾਂਦਾ ਹੈ, ਸਰੀਰ ਵੀ ਕਮਜ਼ੋਰ ਹੁੰਦਾ ਜਾਂਦਾ ਹੈ। ਖਾਨ ਜੀਵਨ ਕੀ ਬਹੁਤੀ ਆਸ। ਐਸੇ ਬੰਦੇ ਨੂੰ ਖਾਣ ਪੀਣ ਆਦਿ ਦੁਨਿਆਵੀ ਪਦਾਰਥਾਂ ਭੋਗਣ ਦੀ ਬੜੀ ਆਸ ਹੁੰਦੀ ਹੈ, ਇਸੇ ਪਾਸੇ ਲੱਗ ਰਹਿੰਦਾ। ਉਹਨੂੰ ਨਹੀਂ ਪਤਾ ਕਿ ਇਹ ਚੀਜ਼ਾਂ ਜ਼ਰੂਰਤ ਵਾਸਤੇ ਇਸਤੇਮਾਲ ਕਰਨੀਆਂ ਨੇ, ਜਿਤਨੀ ਸਰੀਰ ਦੀ ਜ਼ਰੂਰਤ ਹੁੰਦੀ ਹੈ, ਇਹਨਾਂ ਦਾ ਲੋਭ ਨਹੀਂ ਹੋਣਾ ਚਾਹੀਦਾ। ਲੇਖੈ ਤੇਰੈ ਸਾਸ ਗਿਰਾਸ। ਪਰ ਐਸਾ ਇਨਸਾਨ ਇਹ ਨਹੀਂ ਸਮਝਦਾ ਕਿ ਸਾਡੇ ਜਿਹੜੇ ਸਾਸ ਤੇ ਗਰਾਸ ਸਭ ਕੁਝ ਉਸ ਪਰਮਾਤਮਾ ਦੇ ਲੇਖੇ ਵਿੱਚ ਨੇ। ਕੀ ਖਾ ਰਹੇ ਹਾਂ, ਜਿਤਨੇ ਸਵਾਸ ਲੈ ਰਹੇ ਹਾਂ, ਇਹ ਸਾਡੇ ਸਾਰੇ ਭੋਗ ਬਿਲਾਸ ਉਹ ਪ੍ਰਭੂ ਦੀ ਨਿਗਾਹ ਵਿੱਚ ਨੇ, ਸਭ ਜਾਣਦਾ ਉਹ।
ਇਸ ਕਿਸਮ ਦਾ ਜੀਵਨ ਫਿਰ ਖੁਆਰ ਹੀ ਹੁੰਦਾ ਇਸ ਵਾਸਤੇ। ਐਨਸ ਅੰਧੁਲੇ ਦੀਪਕ ਦੇ, ਪਰ ਮੈਂ ਕੁਰਬਾਨ ਹਾਂ, ਸਦਕੇ ਹਾਂ ਉਸ ਪਰਮਾਤਮਾ ਦੇ ਆਸਰੇ ਤੋਂ ਕਿ ਉਹ ਦਿਨ ਅਤੇ ਐਨਸ ਮਾਅਨੇ ਹਰ ਰੋਜ਼, ਦਿਨ ਰਾਤ ਐਸੇ ਗਿਆਨਹੀਨ ਅੰਧੇ ਬੰਦੇ ਨੂੰ ਆਪਣੇ ਨਾਮ ਦੇ ਦੀਪਕ ਦੀ ਚਾਨਣਾ ਦਿੰਦਾ ਹੈ। ਆਪਣੇ ਨਾਮ ਰੂਪੀ ਗਿਆਨ ਦਾ ਚਾਨਣਾ ਦੇ ਕੇ ਮਾਨੋ ਹੰਧੇਰੇ 'ਚੋਂ ਜਿਵੇਂ ਕਿਸੇ ਨੂੰ ਪ੍ਰਕਾਸ਼ ਹੀ ਲਿਆਂਦਾ ਜਾਵੇ, ਇਸ ਤਰ੍ਹਾਂ ਮਿਹਰ ਕਰਦਾ ਹੈ। ਭਵਜਲ ਡੂਬਤ ਚਿੰਤ ਕਰੇ, ਐਸੇ ਭਵਜਲ ਸੰਸਾਰ ਵਿੱਚ ਡੁੱਬਦਿਆਂ ਦੀ ਉਹ ਹੀ ਚਿੰਤਾ ਕਰਦਾ ਹੈ। ਉਹ ਜਿੱਥੇ ਉਸਦੀ ਰਜ਼ਾ ਹੁੰਦੀ ਹੈ ਤੇ ਉਹ ਐਸੇ ਭਵਜਲ ਚੋਂ ਗੋਤੇ ਖਾਂਦੇ ਇਨਸਾਨ ਨੂੰ ਬਾਹਰ ਕੱਢ ਲੈਂਦਾ ਹੈ। ਉਹ ਮੋਹ ਮਾਇਆ ਵਿੱਚ, ਹਉਮੈ ਵਿੱਚ ਗ੍ਰਸਤ ਨਹੀਂ ਹੁੰਦਾ, ਦੂਜੇ ਭਾਵ ਤੋਂ ਮੁਕਤ ਹੋ ਜਾਂਦਾ ਹੈ। ਕਹੇ ਸੁਣੇ ਜੋ ਮਾਨੇ ਨਾਉ, ਹੂੰ ਬਲਿਹਾਰੈ ਤਾ ਕੈ ਜਾਉ। ਕਹੇ ਸੁਣੇ, ਜੋ ਉਸ ਪਰਮਾਤਮਾ ਨਾਮ ਕਹਿੰਦੇ ਸੁਣਦੇ ਨੇ, ਭਾਵ ਉਸ ਪਰਮਾਤਮਾ ਦੀ ਸਿਫਤ ਸਲਾਹ ਦੀ ਗੱਲ ਸੁਣਦੇ, ਵਿਚਾਰਦੇ ਨੇ, ਸੁਣਾਉਂਦੇ ਨੇ, ਤੇ ਪਰਮਾਤਮਾ ਦੇ ਨਾਮ ਨੂੰ ਜੋ ਮੰਨਦੇ ਨੇ, ਪਰਮਾਤਮਾ ਦੀ ਹਸਤੀ ਵਿੱਚ ਜੋ ਵਿਸ਼ਵਾਸ ਰੱਖਦੇ ਨੇ, ਹੂੰ ਬਲਿਹਾਰੈ ਤਾ ਕੈ ਜਾਉ। ਗੁਰੂ ਸਾਹਿਬ ਕਹਿੰਦੇ ਨੇ, ਮੈਂ ਉਹਨਾਂ ਤੋਂ ਸਦਕੇ ਜਾਵਾਂ। ਮਾਨੇ ਨਾਉ, ਮਾਨੇ ਨਾਉ ਤੋਂ ਮਤਲਬ ਪਰਮਾਤਮਾ ਦੀ ਹਸਤੀ ਨੂੰ ਮੰਨਣਾ, ਇਹ ਵਿਸ਼ਵਾਸ ਰੱਖਣਾ ਕਿ ਪਰਮਾਤਮਾ ਹੈ। ਇਹ ਗੱਲ ਨਹੀਂ ਕਿ ਮੈਂ ਪਰਮਾਤਮਾ ਹੈ ਹੀ ਨਹੀਂ, ਜਿਸ ਤਰ੍ਹਾਂ ਅੱਜ ਕੱਲ੍ਹ ਕੁਝ ਕਹਿਣਾ ਸ਼ੁਰੂ ਹੋ ਗਏ। ਤੋ ਇੱਥੇ ਇਹ ਮਾਨ ਉਹਨੂੰ ਗੁਰੂ ਜੀ ਦੇ ਰਹੇ ਨੇ, ਕਹੇ ਸੁਣੇ ਜੋ ਮਾਨੇ ਨਾਉ, ਜੋ ਪਰਮਾਤਮਾ ਨਾਮ ਨੂੰ ਸਵੀਕਾਰ ਕਰਦੇ ਨੇ ਔਰ ਉਸ ਨੂੰ ਆਪ ਵੀ ਸੁਣਦੇ ਨੇ ਤੇ ਲੋਕਾਂ ਨਾਲ ਵੀ ਵਿਚਾਰ ਵਟਾਂਦਰਾ ਕਰਦੇ ਨੇ ਉਹਨਾਂ ਸਿਫਤ ਸਲਾਹ ਦਾ। ਹੂੰ ਬਲਿਹਾਰੈ ਤਾ ਕੈ ਜਾਉ, ਮੈਂ ਉਹਨਾਂ ਜਿਹਿਆਂ ਦੇ ਸਦਕੇ ਬਲਿਹਾਰ ਜਾਵਾਂ। ਨਾਨਕ ਏਕ ਹੈ ਅਰਦਾਸ, ਜੀਉ ਪਿੰਡ ਸਭ ਤੇਰੇ ਪਾਸ। ਮੇਰੀ ਨਾਨਕ ਦੀ ਤੇ ਇੱਕ ਹੀ ਅਰਦਾਸ ਹੈ ਕਿ ਮੇਰਾ ਜੀਉ ਔਰ ਮੇਰਾ ਪਿੰਡ ਭਾਵ ਸਰੀਰ ਸਭ ਤੇਰੇ ਪਾਸ, ਤੇਰਾ ਹੀ ਹੈ। ਭਾਵ ਤੂੰ ਸਭ ਜਾਣਦਾ ਹੈ, ਮੈਂ ਜੀਵ ਤੂੰ, ਮਨ ਤੂੰ ਕੀ ਸੋਚਦਾ ਹਾਂ, ਸਰੀਰ ਕਰਕੇ ਮੈਂ ਕਿਹੜੇ ਕਰਮ ਕਰਦਾ ਹਾਂ, ਇਹ ਸਭ ਤੇਰੇ ਆਸਰੇ ਹੀ ਨੇ। ਤੂੰ ਹੀ ਮੇਰੇ ਸਰੀਰ ਕਰਮ ਵੀ ਸੁਧਾਰੇਂ, ਮੇਰੇ ਮਨ ਦੇ ਵਿਚਾਰਾਂ ਵੀ ਤੂੰ ਧਰਮ ਵਾਲੀਆਂ ਬਣਾਵੇਂ। ਜਾਂ ਤੂੰ ਦੇ ਜਪੀਂ ਤੇਰਾ ਨਾਉ। ਹੁਣ ਇੱਥੇ ਇੱਕ ਸਪਸ਼ਟ ਕਰ ਲਈਏ ਆਪਣੇ ਆਪ ਨੂੰ ਕਿ ਪ੍ਰਭੂ ਦੇ ਨਾਮ ਦੀ ਪ੍ਰਾਪਤੀ ਹੋ ਜਾਣੀ, ਗੁਰੂ ਦੇ ਲੜ ਲੱਗ ਜਾਣਾ, ਗੁਰੂ ਦੀ ਮੱਤ ਸਮਝ ਆ ਜਾਣੀ, ਇਹ ਕੋਈ ਦਾਅਵਾ ਨਹੀਂ ਹੈ, ਇਹ ਬਖਸ਼ਿਸ਼ ਹੈ, ਇਹ ਨਿਰੋਲ ਬਖਸ਼ਿਸ਼ ਹੈ। ਅਸੀਂ ਪ੍ਰਭੂ ਨਾਲ ਜ਼ਬਰਦਸਤੀ ਨਹੀਂ ਕਰ ਸਕਦੇ ਕਿ ਉਹਦੇ ਕੋਲ ਜ਼ਬਰਦਸਤੀ ਨਾਮ ਮੰਗ ਲਈਏ। ਕੋਈ ਹਠ ਧਰਮੀ ਨਾਲ ਪ੍ਰਭੂ ਦਾ ਨਾਮ ਪ੍ਰਾਪਤ ਨਹੀਂ ਹੁੰਦਾ। ਇਹ ਪ੍ਰੇਮ ਪਿਆਲਾ ਖਸਮ ਕਾ, ਜਿ ਭਾਵੈ ਤਿਵ ਦੇ। ਇਹ ਨਿਰੋਲ ਰੱਬੀ ਬਖਸ਼ਿਸ਼ ਹੁੰਦੀ ਹੈ, ਅਗਰ ਇਸ ਪਾਸੇ ਸੁਰਤੀ ਲੱਗ ਜਾਏ, ਮਿਹਰ ਹੋ ਜਾਏ। ਜਾਂ ਤੂੰ ਦੇ ਜਪੀਂ ਤੇਰਾ ਨਾਉ, ਮੈਂ ਤੇਰਾ ਨਾਮ ਤਾਂ ਹੀ ਜਪ ਸਕਦਾ ਹਾਂ ਜੇ ਤੂੰ ਦੇ। ਭਾਵ ਇਹ ਉਸ ਦੀ ਆਪਣੀ ਰਜ਼ਾ ਹੈ। ਦਰਗਾਹ ਬੈਸਨ ਹੋਵੈ ਥਾਉ, ਫਿਰ ਹੀ ਤੇਰੀ ਦਰਗਾਹ ਵਿੱਚ ਬੈਠਣ ਦਾ ਥਾਂ ਮਿਲਦਾ। ਭਾਵ ਤੇਰੀ ਪਾਵਨ ਪਵਿੱਤਰ ਜੋ ਹੋਂਦ ਹੈ, ਜੋ ਤੇਰਾ ਪ੍ਰਕਾਸ਼ ਹੈ, ਉਹਦਾ ਅਨੁਭਵ ਹੁੰਦਾ ਹੈ। ਉਹਦੇ ਵਿੱਚ ਜਾ ਕੇ ਸੁਰਤੀ ਟਿਕਦੀ ਹੈ, ਸੁਰਤੀ ਨੂੰ ਫਿਰ ਥਾਂ ਲੱਭਦਾ ਹੈ। ਜਾਂ ਤੁਧ ਭਾਵੈ ਤਾਂ ਦੁਰਮਤ ਜਾਏ। ਇਹ ਜਿਹੜੀ ਭੈੜੀ ਮੱਤ ਸਾਡੀ ਵਿਕਾਰਾਂ ਵਾਲੀ, ਹਉਮੈ ਵਾਲੀ, ਦੂਜੇ ਭਾਵ ਵਾਲੀ, ਇਹ ਤਾਂ ਹੀ ਅੰਦਰੋਂ ਮਿਟਦੀ ਹੈ ਜਾਂ ਤੁਧ ਭਾਵੈ, ਉਸ ਪ੍ਰਭੂ ਨੂੰ ਭਾਵੇ, ਉਹ ਮਿਹਰ ਕਰੇ, ਸਤਿਗੁਰ ਦੇ ਲੜ ਲਾ ਕੇ ਸਤਿਗੁਰ ਦੀ ਮੱਤ ਆ ਜਾਏ।
ਔਰ ਉਸ ਮਤ ਅਨੁਸਾਰ ਜੀਵਨ ਜਾਚ ਬਣ ਜਾਏ, ਉਹਦੀ ਮਿਹਰ ਹੋਵੇ, ਤਾਂ ਦੁਰਮਤ ਜਾਏ। ਫਿਰ ਅੰਦਰੋਂ ਭੈੜੀ ਮਤ ਨਿਕਲਦੀ ਹੈ। ਗਿਆਨ ਰਤਨ ਮਨ ਵਸੈ ਆਏ, ਫਿਰ ਰੱਬੀ ਗਿਆਨ ਜੋ ਰਤਨਾਂ ਤੋਂ ਵੀ ਵੱਧ ਕੀਮਤੀ ਹੈ, ਉਹ ਮਨ ਵਿੱਚ ਆ ਵਸਦਾ ਹੈ। ਨਜ਼ਰ ਕਰੇ ਤਾਂ ਸਤਿਗੁਰ ਮਿਲੈ। ਸਤਿਗੁਰ ਦਾ ਮਿਲਾਪ ਜਦੋਂ ਹੁੰਦਾ, ਉਹ ਵੀ ਉਸਦੀ ਮਿਹਰ ਹੀ ਹੁੰਦੀ, ਉਹਦੀ ਨਜ਼ਰ ਹੀ ਹੁੰਦੀ ਹੈ ਤੇ ਸਤਿਗੁਰ ਦੀ ਗੱਲ ਮਿੱਠੀ ਲੱਗਦੀ ਹੈ, ਪਿਆਰੀ ਲੱਗਦੀ ਹੈ, ਉਹਦੇ ਉੱਤੇ ਪ੍ਰਤੀਤ ਵਿਸ਼ਵਾਸ ਆਉਂਦਾ ਹੈ। ਪ੍ਰਣਵਤ ਨਾਨਕ ਭਵਜਲ ਤਰੈ, ਤਾਂ ਹੀ ਨਾਨਕ ਬੇਨਤੀ ਕਰਦਾ ਹੈ ਕਿ ਫਿਰ ਇਹ ਭਵਜਲ ਤਰਿਆ ਜਾ ਸਕਦਾ ਹੈ। ਫਿਰ ਇਸ ਮੋਹ ਮਾਇਆ ਵਾਲੀ, ਦੂਜੇ ਭਾਵ ਵਾਲੀ, ਹਉਮੈ ਵਾਲੀ ਬਿਰਤੀ ਤੋਂ ਤਰ ਕੇ ਬੰਦਾ ਆਤਮਿਕ ਜੀਵਨ ਤੁਰੀਆ ਪਦ ਦੀ ਪ੍ਰਾਪਤੀ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।